ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ ਸੂਜੀ ਦਾ ਹਲਵਾ। ਇਹ ਆਮ ਹੀ ਆਪਣੇ ਘਰਾਂ ਦੇ ਵਿੱਚ ਬਣਦਾ ਵਾ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਮੈਂ ਲਏ ਨੇ ਪੰਜ ਵੱਡੇ ਚਮਚ ਦੇਸੀ ਘੀ ਦੇ, ਤੇ ਉਹਦੇ ਵਿੱਚ ਚਾਰ ਛੋਟੀਆਂ ਇਲਾਇਚੀਆਂ ਪਾਈਆਂ ਨੇ, ਤਾਂ ਕਿ ਜਿਹੜਾ ਆਪਣਾ ਇੱਕ ਕੱਪ ਮੈਂ ਸੂਜੀ ਲਈ ਆ, ਇਹਨੂੰ ਸਮਾਰ ਕੇ ਆਪਾਂ ਨੇ ਹਾਂ ਛਾਣ ਲੈਣਾ ਵਾ ਤਾਂ ਵੀ ਵਿੱਚ ਕੁਝ ਹੋਵੇ ਨਾ। ਤੇ ਇਹਨੂੰ ਆਪਾਂ ਨੇ ਲੋ ਫਲੇਮ ਤੇ ਭੁੰਨਣਾ ਵਾ ਗੈਸ ਤੇ, ਲੋ ਫਲੇਮ ਕਰਕੇ। ਚੰਗੀ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ ਵਾ ਤਾਂ ਕਿ ਜਿਹੜੀ ਆਪਣੀ ਸੂਜੀ ਆ ਥੱਲੇ ਨਾ ਲੱਗੇ। ਇਹ 'ਚ ਤੁਸੀਂ ਐਕਸਟਰਾ ਘੀ ਵੀ ਪਾ ਸਕਦੇ ਹੋ। ਤੇ ਜਦੋਂ ਆਪਣੀ ਸੂਜੀ ਭੁੰਨਦੀ, ਆਪਾਂ ਇੱਧਰ ਜਿਹੜਾ ਇਹਦੇ ਵਿੱਚ ਚਾਸ਼ਣੀ ਪਾਉਣੀ ਆ ਕੜਾਹ ਦੇ ਵਿੱਚ, ਉਹ ਤਿਆਰ ਕਰ ਲਾਂਗੇ। ਜਿੰਨੀ ਚਮਚ ਜਿੰਨੀ ਆਪਾਂ ਨੇ ਸੂਜੀ ਲਈ ਆ ਕੌਲੀ, ਉਹਦੇ ਨਾਲੋਂ ਤੀਆ ਹਿੱਸਾ ਚੀਨੀ ਲੈਣੀ। ਇਹਦੇ ਨਾਲ ਆਪਣਾ ਜਿਹੜਾ ਮਿੱਠਾ ਹੈ ਉਹ ਬਿਲਕੁਲ ਸਹੀ ਰਹਿੰਦਾ ਵਾ। ਤੇ ਇਹਦੇ ਵਿੱਚ ਆਪਾਂ ਤਿੰਨ ਹੀ ਕੌਲੀਆਂ, ਜਿਹਦੇ ਵਿੱਚ ਆਪਾਂ ਚੀਨੀ ਪਾਈ ਹੋਈ, ਉਹੀ ਤਿੰਨ ਕੌਲੀਆਂ ਪਾਣੀ ਦੀਆਂ ਭਰ ਕੇ ਪਾ ਲੈਣੀਆਂ ਨੇ। ਇਹ ਹਲਵਾ ਬਣਾਉਣ ਦਾ ਬਿਲਕੁਲ ਸਹੀ ਮੈਥਡ ਹੈ। ਇਹਦੇ ਨਾਲ ਹਲਵਾ ਜਿਹੜਾ ਬਿਲਕੁਲ ਸਹੀ ਬਣਦਾ ਵਾ, ਮਿੱਠਾ ਵੀ ਬਿਲਕੁਲ ਸਹੀ ਰਹਿੰਦਾ ਵਾ। ਤੇ ਇਹਨੂੰ ਆਪਾਂ ਦੂਜੀ ਸਾਈਡ ਗੈਸ ਦੇ ਚਾਸ਼ਣੀ ਬਣਨ ਵਾਸਤੇ ਧਰ ਦਾਂਗੇ। ਤੇ ਇੱਧਰ ਨਾਲ ਦੀ ਨਾਲ ਜਿਹੜਾ ਆਪਣਾ ਸੂਜੀ ਨੂੰ ਭੁੰਨ ਲਾਂਗੇ। ਤੇ ਉੱਧਰ ਜਿਹੜੀ ਆਪਾਂ ਹਲਵੇ ਵਾਸਤੇ ਜਿਹੜੀ ਇਹਦੇ ਵਿੱਚ ਚਾਸ਼ਣੀ ਪਾਉਣੀ ਆ, ਉਹ ਤਿਆਰ ਕਰਨ ਲਈ ਧਰਤੀ ਆ। ਜਿੰਨੀ ਆਪਾਂ ਸੂਜੀ ਪਾਈ ਆ, ਉਹਦੇ ਨਾਲ ਇੱਕ ਕੌਲੀ ਸੂਜੀ ਦੀ ਪਾਈ ਤੇ ਤਿੰਨ ਕੌਲੀਆਂ ਪਾਣੀ ਦੀਆਂ ਪਾ ਲੈਣੀਆਂ ਨੇ। ਪੌਣੀ ਕੌਲੀ ਹੈ ਜਿਹੜੀ ਉਹ ਚੀਨੀ ਦੀ ਪਾਉਣੀ ਹੈ ਚਾਸ਼ਣੀ ਤਿਆਰ ਕਰਨ ਵਾਸਤੇ। ਤੁਸੀਂ ਇਹਦੀ ਥਾਂ ਤੇ ਪਾਣੀ ਦੀ ਥਾਂ ਤੇ ਦੁੱਧ ਵੀ ਪਾ ਸਕਦੇ ਹੋ।
ਸੂਜੀ ਦੇਖੋ ਆਪਣੀ ਜਿਹੜੀ ਆ ਉਹ ਚੰਗੀ ਤਰ੍ਹਾਂ ਦੇ ਨਾਲ ਐਨ ਭੁੰਨੀ ਗਈ ਹੈ। ਇੱਦਾਂ ਚੈੱਕ ਕਰ ਸਕਦੇ ਤੁਸੀਂ, ਜਿਹੜਾ ਆਹ ਵਾ ਸੂਜੀ ਹੈ ਨਾਲ ਨਹੀਂ ਚਿਪਕਦੀ ਹੈਗੀ ਫਿਰ ਆਪਣੇ ਖੁਰਚਣੇ ਦੇ ਤੋਂ ਪਤਾ ਲੱਗ ਜਾਂਦਾ ਵੀ ਜਿਹੜੀ ਆਪਣੀ ਸੂਜੀ ਆ ਉਹ ਬਿਲਕੁਲ ਪੱਕ ਗਈ ਆ। ਤੇ ਹੁਣ ਆਪਾਂ ਇਹਦੇ 'ਚ ਹੌਲੀ ਹੌਲੀ ਕਰਕੇ ਜਿਹੜੀ ਆਪਾਂ ਨੇ ਚਾਸ਼ਣੀ ਤਿਆਰ ਕੀਤੀ ਆ ਉਹ ਪਾਵਾਂਗੇ, ਤੇ ਪਰੇ ਮੂੰਹ ਰੱਖ ਕੇ ਪਾਉਣੇ ਤਾਂ ਕਿ ਜਿਹੜੇ ਛਿੱਟੇ ਆ ਉਹ ਆਪਣੇ ਮੂੰਹ ਤੇ ਨਾ ਪੈਣ। ਠੀਕ ਹੈ, ਚੰਗੀ ਤਰ੍ਹਾਂ ਨਾਲ ਆਪਾਂ ਹਿਲਾ ਲੈਣਾ ਵਾ ਤੇ ਹੁਣ ਇਹ 'ਚ ਆਪਾਂ ਪਾਵਾਂਗੇ। ਤੇ ਇਹਨੂੰ ਹੌਲੀ ਹੌਲੀ ਪਾ ਕੇ ਚਾਸ਼ਣੀ ਹਿਲਾਉਂਦੇ ਰਹਿਣਾ ਵਾ ਆਪਾਂ। ਜਿਹੜੀ ਗੈਸ ਦੀ ਫਲੇਮ ਆ ਉਹ ਆਪਾਂ ਨੇ ਲੋ ਤੇ ਰੱਖਣੀ ਆ। ਚੰਗੀ ਤਰ੍ਹਾਂ ਨਾਲ ਇਹਨੂੰ ਆਪਾਂ ਹਿਲਾਉਂਦੇ ਰਹਿਣਾ ਵਾ, ਜਿਹੜੀਆਂ ਵਿੱਚ ਇਹਦੀਆਂ ਜਿਹੜੀਆਂ ਸੂਜੀ ਦੀਆਂ ਨਾ ਗੰਢਾਂ ਨਾ ਬਣ ਜਾਣ ਆਪਣੇ ਹਲਵੇ 'ਚ। ਹੁਣ ਆਪਾਂ ਇਹਦੇ 'ਚ ਜਿਹੜੇ ਡਰਾਈ ਫਰੂਟ ਕੱਟ ਕੇ ਰੱਖੇ ਹੋਏ ਆ ਉਹ ਵੀ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਹਿਲਾਵਾਂਗੇ। ਹਲਵਾ ਵਾ ਜਿਹੜਾ ਆਪਣਾ ਦੇਖੋ ਬਿਲਕੁਲ ਰੈਡੀ ਆ ਬਣ ਕੇ ਹੁਣ। ਗੈਸ ਕਰ ਦਾਂਗੇ ਬੰਦ ਤੇ ਹੁਣ ਆਪਾਂ ਇਹਦੇ ਜਿਹੜੇ ਇਹਨੂੰ ਆਪਾਂ ਸਰਵ ਕਰਨ ਲਈ ਪਲੇਟਾਂ 'ਚ ਪਾਵਾਂਗੇ। ਲਓ ਜੀ, ਹਲਵਾ ਆਪਣਾ ਬਿਲਕੁਲ ਬਣ ਕੇ ਤਿਆਰ।